ਪੁਰਾਣੇ ਜ਼ਮਾਨਿਆਂ ਦੇ ਵਿੱਚ ਖੂਹ ਅਤੇ ਟੋਭੇ ਪਾਣੀ ਦੇ ਮੁੱਖ ਸਰੋਤ ਹੁੰਦੇ ਸਨ। ਖੂਹ ਪੀਣ ਵਾਲੇ ਪਾਣੀ ਦਾ ਮੁੱਖ ਸੋਮਾ ਹੁੰਦਾ ਸੀ ਅਤੇ ਛੱਪੜ ਪਸ਼ੂਆਂ ਦੇ ਪੀਣ ਵਾਲਾ ਅਤੇ ਬੰਦੇ ਨਹਾਉਂਦੇ ਵੀ ਇੱਥੇ ਸੀ, ਕੱਪੜੇ ਕੁੱਪੜੇ ਧੋਤੇ ਜਾਂਦੇ ਅਤੇ ਪਾਣੀ ਦੀ ਘਾਟ ਹੁੰਦੀ ਸੀ ਅਤੇ ਛੱਪੜਾਂ ਦੀ ਸਾਂਝੇ ਤੌਰ 'ਤੇ ਸਾਫ਼ ਸਫਾਈ ਕੀਤੀ ਜਾਂਦੀ, ਪੱਟ ਪਟਾਈ ਕਰੀ ਜਾਂਦੀ ਸੀ। ਲੋਕਾਂ ਨੂੰ ਮਿਣ ਕੇ ਦਿੰਦੇ ਹੁੰਦੇ ਸੀ ਜਗ੍ਹਾ, ਉਹਨੂੰ ਭੋਰੇ ਕਹਿ ਦਿੰਦੇ ਸੀਗੇ ਅਤੇ ਸਾਰਾ ਪਿੰਡ ਉਤਸ਼ਾਹ ਨਾਲ ਪੱਟਦਾ ਸੀ ਅਤੇ ਇੱਕ ਦੂਜੇ ਤੋਂ ਅੱਗੇ ਵੀ ਮੈਂ ਪਹਿਲਾਂ ਕੱਢੂੰ, ਮੈਂ ਪਹਿਲਾਂ ਪੱਟੂੰ, ਮਾਣ ਮਹਿਸੂਸ ਕਰਦੇ ਸੀ ਇੱਕ ਦੂਜੇ ਤੋਂ ਅੱਗੇ ਨਿਕਲਦੇ, ਮੈਂ ਪਹਿਲਾਂ ਪੱਟੂੰ, ਕੰਪੀਟੀਸ਼ਨ ਹੁੰਦਾ ਸੀ ਇੱਕ ਕਿਸਮ ਦਾ। ਹੌਲੀ ਹੌਲੀ ਉਹ ਜ਼ਮਾਨੇ ਬਦਲਦੇ ਗਏ, ਨਵੀਂ ਟਕਨੀਕ ਆ ਗਈ। ਜਿਹੜੇ ਇਹ ਛੱਪੜ ਸੀ, ਇਹਨਾਂ ਦੀ ਬੇਕਦਰੀ ਹੋ ਗਈ, ਸਿਰਫ ਗੰਦੇ ਪਾਣੀ ਜੋਗੇ ਰਹਿ ਗਏ, ਜਿਨ੍ਹਾਂ ਦੀ ਸਾਂਭ ਸੰਭਾਲ ਖਤਮ ਹੋ ਗਈ ਤਕਰੀਬਨ ਪਿੰਡਾਂ 'ਚ। ਆਹ ਵਧੀਆ ਉਪਰਾਲਾ ਪੰਚਾਇਤ ਦਾ, ਤਕਰੀਬਨ ਚਾਲ਼ੀ ਸਾਲ ਬਾਅਦ ਇਹ ਛੱਪੜ ਦੀ ਸੁਣੀ ਗਈ ਹੈ। ਪਾਈਪਲਾਈਨ ਲੱਗੀ ਹੋਈ ਹੈ, ਲੋਕ ਟਰਾਲੀਆਂ ਨਾਲ ਆਪੋ ਆਪਣੇ ਖੇਤਾਂ 'ਚ ਪਾਈ ਜਾਂਦੇ ਨੇ, ਵਾਰੀ ਨਹੀਂ ਆਉਂਦੀ। ਬਹੁਤ ਲੰਮੀ ਲਾਈਨ ਟਰੈਕਟਰਾਂ ਦੀ ਲੱਗੀ ਹੁੰਦੀ ਸੀ, ਲੱਗੀ ਹੋਈ ਹੈ ਅਤੇ ਵਧੀਆ ਸਿਸਟਮ ਹੈ। ਪਾਣੀ ਦਾ ਮਸਲਾ ਹੱਲ ਹੋ ਜੂਗਾ, ਥਾਪਰ ਸਿਸਟਮ ਬਣ ਜਾਣਾ ਇੱਥੇ। ਇਹ ਮਿੱਟੀ ਖੇਤਾਂ ਵਾਸਤੇ ਬਹੁਤ ਚੰਗੀ ਹੈ। ਸਾਰੇ ਲੋਕ ਰਲ ਮਿਲ ਕੇ ਸਾਥ ਦੇ ਰਹੇ ਨੇ। ਹੌਲੀ ਹੌਲੀ ਇਹ ਪੰਜ ਦਸ ਦਿਨਾਂ ਦੇ ਵਿੱਚ ਕਾਰਜ ਨੇਪਰੇ ਨੇਪਰੇ ਚੜ੍ਹ ਜੂ। ਵਧੀਆ, ਬਹੁਤ ਵਧੀਆ ਸਿਸਟਮ ਹੈ। ਇਹ ਮਿੱਟੀ ਖੇਤ ਵਾਸਤੇ ਵੀ ਕਹਿੰਦੇ ਚੰਗੀ ਉਪਜਾਊ ਮਿੱਟੀ ਹੁੰਦੀ ਹੈ। ਇੱਕ ਮੀਂਹ ਪੈਣ ਕਰਕੇ ਅੱਜ ਟਰੈਕਟਰ ਵੀ ਨਹੀਂ ਚੱਲੇ, ਖੁੱਭ ਰਹੇ ਸੀਗੇ ਚੜ੍ਹਨ ਵੇਲੇ, ਟੋਚਨ ਪਾ ਕੇ ਵੀ ਕੱਢਣੇ ਪੈਂਦੇ ਸੀ। ਪਹਿਲਾਂ ਜਦੋਂ ਪੱਟਦੇ ਸੀ ਨਾ ਛੱਪੜ, ਇਹਨੂੰ ਸੁਕਾਏ ਜਾਂਦੇ ਸੀ। ਜੇਠ ਹਾੜ੍ਹ ਦੇ ਮਹੀਨੇ ਦੇ ਵਿੱਚ ਪੱਟੇ ਜਾਂਦੇ, ਸਾਰੇ ਲੋਕ ਮਿਣ ਕੇ ਇਹ ਦਿੱਤੇ ਜਾਂਦੇ। ਇਹਦੇ ਵਿੱਚੋਂ ਡਲੇ ਨਿਕਲਦੇ, ਉਹਦੀਆਂ ਕੰਧਾਂ ਵੀ ਕੱਢਦੇ ਸੀ ਪਹਿਲਾਂ। ਇੱਟਾਂ ਦੀ ਜਗ੍ਹਾ ਉਹ ਡਲਿਆਂ ਨੂੰ ਵਰਤਿਆ ਜਾਂਦਾ ਸੀਗਾ। ਅਤੇ ਇੱਕ ਆਪਣੇ ਬਾਬਾ ਜੋਰਾ ਸਿੰਘ ਮਿਸਤਰੀ ਹੁੰਦੇ ਸੀ, ਕਹਿੰਦੇ ਉਹ ਇਹ ਡਲਿਆਂ ਦੀ ਕੰਧ ਕੱਢਣ ਦੇ ਬਹੁਤ ਵੱਡੇ ਇੰਜੀਨੀਅਰ ਹੁੰਦੇ ਸੀਗੇ। ਉਹ ਕਈ ਕਈ ਬੰਦੇ ਕਹਿੰਦੇ ਉਹ ਗਾਰਾ ਲਿਆਉਂਦੇ ਕਰ ਜਾਂਦੇ, ਉਹ ਕਹਿੰਦੇ ਇੱਥੇ ਰੱਖ ਦੇ, ਇੱਥੇ ਰੱਖ ਦੇ, ਕਹਿੰਦੇ ਉਹ ਡਲੇ ਨੂੰ ਹਿਲਾਉਂਦਾ ਨਹੀਂ ਸੀ ਅਤੇ ਕੰਧ ਬਿਨਾਂ ਸੂਤ ਤੋਂ ਕੱਢਦਾ ਹੁੰਦਾ ਅਤੇ ਡਲਿਆਂ ਦੀ ਕੰਧ ਉਹ ਸਿੱਧੀ। ਅਤੇ ਪਹਿਲਾਂ ਡਲਿਆਂ ਦੀਆਂ ਕੰਧਾਂ ਹੁੰਦੀਆਂ ਸੀ, ਹੌਲੀ ਹੌਲੀ ਇੱਟਾਂ ਆਈ ਗਈਆਂ, ਕੱਚੀਆਂ ਇੱਟਾਂ ਆਈਆਂ, ਫਿਰ ਪੱਕੀਆਂ ਇੱਟਾਂ ਆ ਗਈਆਂ, ਹੁਣ ਹੋਰ ਵੀ ਟੈਕਨੀਕ ਬਦਲ ਗਈ। ਇਹ ਛੱਪੜਾਂ ਦੀ ਮਿੱਟੀ ਜਿਹੜੀ ਲੋਕ ਪਹਿਲਾਂ ਇਹਨੂੰ ਕੱਢ ਕੇ ਤਲੀਆਂ ਫੇਰਦੇ ਸੀਗੇ, ਕੋਠਿਆਂ 'ਤੇ ਵੀ ਲਾਉਂਦੇ ਸੀਗੇ।
ਇਹ ਦੇਖੋ, ਇਹ ਹਾਂ, ਛੋਟੇ ਟਰੈਕਟਰਾਂ ਤੋਂ ਚੜ੍ਹਿਆ ਨਹੀਂ ਜਾਂਦਾ, ਤਿਲਕਣ ਹੋ ਜਾਂਦੀ ਹੈ। ਹੁਣ ਇਹਦੇ ਟੋਚਨ ਪਾ ਕੇ ਦੁਬਾਰੇ ਦੂਜੇ ਟਰੈਕਟਰ ਦੀ ਮਦਦ ਨਾਲ ਬਾਹਰ ਕੱਢਿਆ ਜਾਊ। ਇਹ ਇਹ ਮਿੱਟੀ ਚੀਕਣੀ ਹੁੰਦੀ ਹੈ, ਤਿਲਕਣ ਬਣ ਜਾਂਦੀ ਹੈ। ਜਿੱਥੇ ਡਿੱਗਦੀ ਹੈ ਸੜਕਾਂ 'ਤੇ, ਉੱਥੇ ਵੀ ਤਿਲਕਣ ਬਣ ਜਾਂਦੀ ਹੈ। ਇਹ ਦੇਖੋ, ਹੁਣ ਬਹੁਤ ਸਪੀਡ ਨਾਲ, ਬਹੁਤ ਜ਼ੋਰ ਨਾਲ ਟਰੈਕਟਰ ਚੜ੍ਹਦੇ ਨੇ। ਇਹ ਇਹ ਵੱਡੇ ਟਰੈਕਟਰ ਤਾਂ ਤਕਰੀਬਨ ਲੈ ਜਾਂਦੇ ਨੇ ਖਿੱਚ ਕੇ, ਛੋਟੇ ਟਰੈਕਟਰਾਂ ਨੂੰ ਟੋਚਨ ਦੀ ਲੋੜ ਪੈਂਦੀ ਹੈ।
ਪਾਕਿਸਤਾਨ ਦੇ ਪੈਂਤੀ ਅਫਸਰ ਹਲਾਕ, ਤਾਂ ਭਾਰਤ ਦੇ ਪੰਜ ਜਵਾਨ।